ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਦੋ ਟਰੈਕਟਰ ਵਿਕਾਊ ਲੈ ਕੇ ਆਏ ਆ ਬਾਈ। ਇੱਕ ਤਾਂ ਆਹ ਇੰਡੋ ਫਾਰਮ, ਇੱਕ ਉਨਾਹਠ ਗਿਆਰਾਂ, ਇੱਕ ਤੂੜੀ ਬਣਾਉਣ ਵਾਲੀ ਮਸ਼ੀਨ ਤੇ ਇੱਕ ਟਰਾਲਾ। ਚਾਰ ਚੀਜ਼ਾਂ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ। ਤੇ ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੁੰਦੀ ਆ, ਮੇਰਾ ਉੱਪਰ ਨੰਬਰ ਲੱਗਿਆ ਵਾ, ਉੱਪਰਲੇ ਨੰਬਰ ਤੇ ਆਪਾਂ ਨੂੰ ਕਾਲ ਕਰ ਲਿਓ ਤੇ ਹੱਥ ਵਾਲਾ ਨੰਬਰ ਬਾਈ ਟਰੈਕਟਰ ਵਾਲੇ ਦਾ। ਤੇ ਇੰਡੋ ਫਾਰਮ ਟਰੈਕਟਰ ਬਾਈ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਤੀਹ ਪੈਂਤੀ, ਤੀਹ ਪੈਂਤੀ ਇੰਡੋ ਫਾਰਮ ਟਰੈਕਟਰ ਆ ਬਾਈ ਤੇ ਦੋ ਹਜ਼ਾਰ ਚੌਦਾਂ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨੱਬੇ ਪਚਾਨਵੇਂ ਪੈਸੇ ਪਏ ਆ ਟਰੈਕਟਰ ਦੇ ਬਾਈ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਏਰੀਆ ਬਾਈ ਦਾ ਫਿਲੌਰ, ਜਲੰਧਰ ਏਰੀਏ 'ਚ ਬਈ ਫਿਲੌਰ ਏਰੀਆ ਪੈਂਦਾ ਤੇ ਏਰੀਆ ਬਾਈ ਦਾ ਫਿਲੌਰ, ਫਿਲੌਰ ਦੇ ਨਾਲ ਪਿੰਡ ਆ ਬਾਈ ਦਾ, ਉੱਥੇ ਟਰੈਕਟਰ ਖੜਾ ਬਾਈ ਦੇ ਘਰੇ। ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ ਬਾਈ, ਸਾਰੇ ਪਾਸੋਂ ਮੇਰਾ ਪੂਰਾ ਵਧੀਆ ਇੰਡੋ ਫਾਰਮ ਟਰੈਕਟਰ ਆ। ਦੋ ਲੱਖ ਤੇ ਚੁਤਾਲੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਰੀਪਰ ਲੈਣਾ ਹੋਵੇ ਕੇਐਸ, ਸਾਰੇ ਭਰਾ ਦੇਖ ਲਓ ਬਾਈ, ਇਹ ਤੂੜੀ ਬਣਾਉਣ ਵਾਲਾ ਬਾਈ ਕੇਐਸ ਰੀਪਰ ਆ ਤੇ ਦੋ ਹਜ਼ਾਰ ਚੌਦਾਂ ਮਾਡਲ ਆ। ਕਿਸੇ ਵੀਰ ਭਰਾ ਨੇ ਇਹ ਲੈਣਾ ਹੋਵੇ ਬਾਈ ਰੀਪਰ, ਤੇ ਇਹ ਰੀਪਰ ਖੜਾ ਪਿੰਡ ਢਿੱਲਵਾਂ, ਪਿੰਡ ਬਾਈ ਬਾਈ ਦਾ ਢਿੱਲਵਾਂ, ਸਾਦਿਕ ਕੋਲੇ ਪਿੰਡ ਆ ਬਾਈ, ਉੱਥੇ ਖੜਾ। ਤੇ ਬਾਈ ਕਹਿੰਦਾ ਪੂਰਾ ਵਧੀਆ ਮੇਰਾ ਰੀਪਰ ਆ ਬਾਈ, ਇੱਕ ਲੱਖ ਤੇ ਪੱਚੀ ਹਜ਼ਾਰ ਦੇ ਆਸੇ-ਪਾਸੇ ਮੈਂ ਕੇਐਸ ਕੰਪਨੀ ਦਾ ਰੀਪਰ ਦੇ ਦੂੰਗਾ, ਦੋ ਹਜ਼ਾਰ ਚੌਦਾਂ ਮਾਡਲ। ਕਿਸੇ ਵੀਰ ਭਰਾ ਨੇ ਬਈ ਇਹ ਰੀਪਰ ਲੈਣਾ ਹੋਵੇ ਤੇ ਇਹ ਪਿੰਡ ਢਿੱਲਵਾਂ ਖੜਾ ਸਾਦਿਕ ਕੋਲੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਉਨਾਹਠ ਗਿਆਰਾਂ ਟਰੈਕਟਰ ਵਿਕਾਊ ਆ। ਕਿਸੇ ਵੀਰ ਭਰਾ ਨੇ ਉਨਾਹਠ ਗਿਆਰਾਂ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ ਪੂਰਾ ਦੋ ਹਜ਼ਾਰ ਮਾਡਲ ਆ ਤੇ ਪੰਜਾਬ ਨੰਬਰ ਆ ਤੇ ਸਟੀਅਰਿੰਗ ਪਾਵਰ ਹੋਇਆ ਵਾ ਵੀ ਟਰੈਕਟਰ ਦਾ ਤੇ ਮਗਰਲੇ ਪੈ ਟਾਇਰ ਪੈਂਹਠ ਕੁ ਪੈਸੇ ਆ ਤੇ ਮੂਹਰਲੇ ਜਮਾਂ ਨਵੇਂ ਆ। ਕਿਸੇ ਵੀਰ ਭਰਾ ਨੇ ਵੀ ਇਹ ਉਨਾਹਠ ਗਿਆਰਾਂ ਟਰੈਕਟਰ ਲੈਣਾ ਹੋਵੇ ਤੇ ਏਰੀਆ ਬਾਈ ਦਾ ਮਲੇਰਕੋਟਲਾ ਏਰੀਆ ਬਾਈ, ਮਲੇਰਕੋਟਲਾ ਏਰੀਏ 'ਚ ਟਰੈਕਟਰ ਖੜਾ। ਬਾਈ ਕਹਿੰਦਾ ਸਾਰੇ ਪਾਸੋਂ ਚੈੱਕ ਕਰਕੇ ਸਾਡੇ ਘਰੋਂ ਟਰੈਕਟਰ ਲੈ ਜਾਓ ਬਾਈ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਉਨਾਹਠ ਗਿਆਰਾਂ ਤੇ ਬਾਈ ਕਹਿੰਦੇ ਦੋ ਲੱਖ ਤੇ ਸੱਠ ਹਜ਼ਾਰ ਦੇ ਆਸੇ-ਪਾਸੇ ਉਨਾਹਠ ਗਿਆਰਾਂ ਟਰੈਕਟਰ ਦੇ ਦਾਂਗੇ ਬਾਈ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਬਾਰਾਂ ਸਾਢੇ ਛੇ ਟਰਾਲਾ ਬਾਈ, ਸਾਰੇ ਭਰਾ ਦੇਖ ਲਓ ਬਾਈ, ਇਹ ਬਾਰਾਂ ਸਾਢੇ ਛੇ ਟਰਾਲਾ ਤੇ ਜੈਕ ਵਾਲਾ ਟਰਾਲਾ ਬਾਈ ਤੇ ਟਾਇਰ ਟੂਰ ਵੀ ਬਾਈ ਕਹਿੰਦੇ ਪੂਰੇ ਬਾਈ ਵਧੀਆ ਪਏ ਆ ਤੇ ਪੂਰਾ ਭਾਰਾ ਟਰਾਲਾ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਟਰਾਲਾ ਖੜਾ ਏਰੀਆ ਅੰਮ੍ਰਿਤਸਰ, ਏਰੀਆ ਅੰਮ੍ਰਿਤਸਰ ਤੇ ਪਿੰਡ ਬਾਈ ਮਜੀਠਾ, ਮਜੀਠੇ ਪਿੰਡ ਟਰਾਲਾ ਖੜਾ। ਬਾਈ ਕਹਿੰਦੇ ਇੱਕ ਲੱਖ ਤੇ ਸੱਠ ਹਜ਼ਾਰ ਦੇ ਆਸੇ-ਪਾਸੇ ਟਰਾਲਾ ਦੇ ਦਾਂਗੇ ਬਾਈ। ਕਿਸੇ ਵੀਰ ਭਰਾ ਨੇ ਇਹ ਟਰਾਲਾ ਲੈਣਾ ਹੋਵੇ ਤੇ ਇਹ ਪਿੰਡ ਮਜੀਠੇ ਖੜਾ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਚਾਰ ਸੀ ਤੇ ਆਪਾਂ ਚਾਰੇ ਦਿਖਾਤੀਆਂ ਬਾਈ, ਤੇ ਕੱਲ੍ਹ ਨੂੰ ਖੇਤੀਬਾੜੀ ਸੰਦਾਂ ਦੀਆਂ ਵੀਡੀਓ ਲੈ ਕੇ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।